ਕਿਸਾਨ ਭਰਾਵੋ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੀ ਬਾਸਮਤੀ ਦਾ ਰੇਟ ਆ ਥੋੜਾ ਥੋੜਾ ਜਿਹੜਾ ਵਧਣਾ ਸ਼ੁਰੂ ਹੋ ਗਿਆ ਜੀ। ਕਿਹੜੀ ਮੰਡੀ ਦੇ ਵਿੱਚ ਕੱਲ ਅਠਾਰਾਂ ਨਵੰਬਰ ਨੂੰ ਕਿੰਨਾ ਕੁ ਰੇਟ ਲੱਗਿਆ ਤੇ ਗੱਲਬਾਤ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਤੋਂ, ਤੇ ਫਿਰ ਕਰਾਂਗੇ ਹਰਿਆਣੇ ਤੇ ਹੋਰ ਰਾਜਾਂ ਦੀਆਂ ਮੰਡੀਆਂ ਦੀ ਗੱਲਬਾਤ। ਤੇ ਸਭ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਪੇਜ ਤੇ ਜਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਕਰ ਲਿਓ ਫੋਲੋ ਜੀ, ਤਾਂ ਕਿ ਤੁਹਾਨੂੰ ਹਰ ਰੋਜ਼ ਬਾਸਮਤੀ ਰੇਟਾਂ ਸੰਬੰਧੀ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਲਓ ਜੀ, ਕੋਟਕਪੂਰਾ ਪੰਜਾਬ ਮੰਡੀ ਦੀ ਗੱਲ ਕਰਾਂਗੇ। ਕੋਟਕਪੂਰਾ ਜਿਹੜੀ ਖੰਨਾ ਮੰਡੀ ਤੋਂ ਬਾਅਦ ਕੋਟਕਪੂਰਾ ਮੰਡੀ ਦਾ ਨਾਮ ਹੀ ਆਉਂਦਾ ਜੀ। ਗਿਆਰਾਂ ਇੱਕੀ ਦਾ ਜਿਹੜਾ ਰੇਟ ਇਸ ਮੰਡੀ ਦੇ ਵਿੱਚ ਇਕੱਤੀ ਸੌ ਪੰਜਾਹ ਤੋਂ ਲੈ ਕੇ ਅਠੱਤੀ ਸੌ ਪੰਜਾਹ ਰੁਪਏ ਤੱਕ ਵਿਕਿਆ। ਅਠਾਰਾਂ ਪਚਾਸੀ ਆ ਕੰਬਾਈਨ ਦਾ ਵੱਢਿਆ ਹੋਇਆ ਅਠਾਈ ਸੌ ਤੋਂ ਲੈ ਕੇ ਛੱਤੀ ਸੌ ਚਾਲੀ ਰੁਪਏ ਤੱਕ। ਫੇਵਰੇਟ ਵੈਰਾਈਟੀ ਜਿਹੜੀ ਸਤਾਰਾਂ ਅਠਾਰਾਂ ਆ ਗਈ ਕੰਬਾਈਨ ਦੀ ਵੱਢੀ ਹੋਈ, ਸਾਢੇ ਸਤਾਈ ਤੋਂ ਸਤਾਈ ਸੌ ਪੰਜਾਹ ਤੋਂ ਲੈ ਕੇ ਪੈਂਤੀ ਸੌ ਤੇ ਪਚਾਨਵੇਂ ਰੁਪਏ ਤੱਕ ਜਿਹੜੀ ਕੋਟਕਪੂਰਾ ਵਿੱਚ ਵਿਕੀ ਹੈ। ਚੌਦਾਂ ਸੌ ਇੱਕ ਮੁੱਛਲ ਦੀ ਜੇ ਗੱਲ ਕਰੀਏ ਅਠਾਈ ਸੌ ਤੋਂ ਲੈ ਕੇ ਤੇਤੀ ਸੌ ਪਚਾਸੀ, ਪੰਦਰਾਂ ਸੌ ਨੌ ਕੰਬਾਈਨ ਦਾ ਵੱਢਿਆ ਹੋਇਆ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਪੈਂਤੀ ਰੁਪਏ, ਅਠਾਰਾਂ ਛਿਆਸੀ ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਦਸ ਤੇ ਅਠਾਰਾਂ ਸੰਤਾਲੀ ਦਾ ਜਿਹੜਾ ਰੇਟ ਪੱਚੀ ਸੌ ਤੋਂ ਲੈ ਕੇ ਅਠਾਈ ਸੌ ਤੀਹ ਰੁਪਏ ਤੱਕ। ਉਸ ਤੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਮੰਡੀ ਦੀ ਜੇ ਆਪਾਂ ਗੱਲ ਕਰੀਏ, ਗਿਆਰਾਂ ਇੱਕੀ ਦਾ ਜਿਹੜਾ ਹੈੱਡ ਭਾਅ ਇਕਤਾਲੀ ਸੌ ਪਚਾਸੀ ਰੁਪਏ ਲੱਗਿਆ ਜੀ। ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਪੈਂਤੀ ਸੌ ਅੱਸੀ ਰੁਪਏ, ਸੋਲਾਂ ਬਾਨਵੇਂ ਦਾ ਜਿਹੜਾ ਰੇਟ ਸਾਢੇ ਇਕੱਤੀ ਸੌ ਰੁਪਏ ਤੇ ਅਠਾਰਾਂ ਪਚਾਸੀ ਜਿਹੜੀ ਹੱਥ ਦੀ ਝਾੜੀ ਹੋਈ ਬਾਸਮਤੀ ਸੀ ਛੱਤੀ ਸੌ ਤੇ ਅੱਸੀ ਰੁਪਏ। ਉਸ ਤੋਂ ਬਾਅਦ ਫਤਿਹਗੜ੍ਹ ਚੂੜੀਆਂ ਮੰਡੀ ਤੇ ਰੇਟ ਕਰਨ ਲੱਗੇ ਆਪਾਂ ਸ਼ੇਅਰ। ਸਤਾਰਾਂ ਅਠਾਰਾਂ ਕੰਬਾਈਨ ਦਾ ਰੇਟ ਆ ਜਿਹੜਾ ਸੈਂਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਅੱਸੀ ਰੁਪਏ। ਇਹ ਆ ਜੀ ਸਤਾਰਾਂ ਅਠਾਰਾਂ ਜਿਹੜਾ ਹੱਥ ਦੀ ਝਾੜੀ ਹੋਈ ਦਾ ਰੇਟ। ਗਿਆਰਾਂ ਇੱਕੀ ਕੰਬਾਈਨ ਦਾ ਵੱਢਿਆ ਹੋਇਆ ਜੋ ਤਰਤਾਲੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਬਿਆਲੀ ਸੌ ਪੰਜਾਹ ਰੁਪਏ ਇੱਕ ਹੋਰ ਢੇਰੀ, ਤੇ ਪੰਦਰਾਂ ਸੌ ਨੌ ਜਿਹੜਾ ਕੰਬਾਈਨ ਦਾ ਵੱਢਿਆ ਹੋਇਆ ਮੁੱਲ ਉਹਦਾ ਇਕੱਤੀ ਸੌ ਪੰਜਾਹ ਰੁਪਏ ਆ। ਬੁਢਲਾਡਾ ਮੰਡੀ ਦੇ ਵਿੱਚ ਅਠਾਰਾਂ ਪਚਾਸੀ ਕੰਬਾਈਨ ਦੇ ਵੱਢੇ ਹੋਏ ਦਾ ਜਿਹੜਾ ਮੁੱਲ ਛੱਤੀ ਸੌ ਇਕਿਆਲੀ। ਇਸ ਵਾਰ ਅਠਾਰਾਂ ਪਚਾਸੀ ਦਾ ਰੇਟ ਵੀ ਬਹੁਤ ਸੋਹਣਾ ਤੇ ਜਿਹੜਾ ਉਹਦਾ ਝਾੜ ਕੀ ਆਉਂਦਾ ਜੀ, ਜਰੂਰ ਕਿਸਾਨ ਵੀਰਾਂ ਨਾਲ ਪ੍ਰਤੀ ਏਕੜ ਦਾ ਜਿਹੜਾ ਝਾੜ ਸਾਂਝਾ ਕਰਿਓ। ਸਤਾਰਾਂ ਅਠਾਰਾਂ ਕੰਬਾਈਨ ਦੇ ਵੱਢੇ ਹੋਏ ਦੀ ਕੀਮਤ ਪੈਂਤੀ ਸੱਤਰ, ਪੰਦਰਾਂ ਸੌ ਨੌ ਦੀ ਕੀਮਤ ਤੇਤੀ ਦਸ, ਅਠਾਰਾਂ ਛਿਆਸੀ ਦਾ ਜਿਹੜਾ ਰੇਟ ਤੇਤੀ ਸੌ ਅੱਸੀ, ਚੌਦਾਂ ਸੌ ਇੱਕ ਦਾ ਚੌਂਤੀ ਸੌ ਸੱਠ ਰੁਪਏ।
ਅਠਾਰਾਂ ਸੰਤਾਲੀ ਦੀ ਜਿਹੜੀ ਕੀਮਤ ਹੈ ਕੰਬਾਈਨ ਦੇ ਵੱਢੇ ਹੋਏ ਦੀ ਤੇ ਤਿੰਨ ਹਜ਼ਾਰ ਰੁਪਏ ਪੂਰਾ ਪ੍ਰਤੀ ਕੁਇੰਟਲ ਲੱਗਿਆ। ਬੂੰਦ ਮੰਡੀ ਦੇ ਵਿੱਚ ਝੋਨਾ ਸਤਾਰਾਂ ਅਠਾਰਾਂ ਚੌਂਤੀ ਸੌ, ਮੰਦਾ ਰਿਹਾ ਜੀ ਦਸ ਰੁਪਏ ਦਾ। ਅਠਾਰਾਂ ਸੰਤਾਲੀ ਕੰਬਾਈਨ ਦੀ ਕੀਮਤ ਜਿਹੜੀ ਅਠਾਈ ਸੌ ਇਕੱਤੀ ਰੁਪਏ, ਉੱਨੀ ਰੁਪਏ ਮੰਦਾ ਦੇਖਿਆ। ਪੰਦਰਾਂ ਸੌ ਨੌ ਉਨੱਤੀ ਸੌ ਰੁਪਏ, ਤਰਾਨਵੇਂ ਰੁਪਏ ਦੀ ਜਿਹੜੀ ਤੇਜ਼ੀ ਦੇਖੀ ਹੈ। ਅਠਾਰਾਂ ਪਚਾਸੀ ਜਿਹੜਾ ਰੇਟ ਸਾਢੇ ਤੇਤੀ ਸੌ ਰੁਪਏ। ਉਸ ਤੋਂ ਬਾਅਦ ਜੀ ਫਾਜ਼ਿਲਕਾ ਪੰਜਾਬ ਮੰਡੀ ਦੀ ਆਪਾਂ ਗੱਲ ਕਰਦੇ ਹਾਂ। ਗਿਆਰਾਂ ਇੱਕੀ ਦਾ ਜਿਹੜਾ ਮੁੱਲ ਉਨਤਾਲੀ ਸੌ ਤੇ ਪੰਦਰਾਂ ਰੁਪਏ। ਸਤਾਰਾਂ ਅਠਾਰਾਂ ਕੰਬਾਈਨ ਦੇ ਵੱਢੇ ਹੋਏ ਦੀ ਜੋ ਕੀਮਤ ਹੈ ਪੈਂਤੀ ਸੌ ਤੇ ਪੱਚੀ ਰੁਪਏ ਲੱਗੀ ਹੈ। ਚੌਦਾਂ ਸੌ ਇੱਕ ਜਿਹੜਾ ਰੇਟ ਹੈ ਕੰਬਾਈਨ ਦੇ ਵੱਢੇ ਹੋਏ ਦਾ ਚੌਂਤੀ ਸੌ ਰੁਪਏ। ਕੁੱਕੜਾਂ ਵਾਲਾ ਮੰਡੀ ਪੰਜਾਬ, ਇਹਦੀ ਆਪਾਂ ਗੱਲ ਕਰਾਂਗੇ, ਗਿਆਰਾਂ ਇੱਕੀ ਤਰਤਾਲੀ ਸੌ ਇਕੱਤੀ ਰੁਪਏ। ਗਿਆਰਾਂ ਇੱਕੀ ਦਾ ਜਿਹੜਾ ਕੰਬਾਈਨ ਦਾ ਮੁੱਲ ਹੈ ਉਹ ਇਕਤਾਲੀ ਸੌ ਪੈਂਤੀ। ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਉਨਤਾਲੀ ਸੌ ਇਕਾਹਠ ਰੁਪਏ ਹੱਥ ਦੀ ਝਾੜੀ ਹੋਈ ਦਾ। ਸਤਾਰਾਂ ਅਠਾਰਾਂ ਕੰਬਾਈਨ ਦੀ ਜਿਹੜੀ ਕੀਮਤ ਹੈ ਜੀ ਸੈਂਤੀ ਸੌ ਪਚਵੰਜਾ ਰੁਪਏ ਕੁੱਕੜਾਂ ਵਾਲੀ ਮੰਡੀ ਦੇ ਵਿੱਚ ਲੱਗਿਆ। ਕਿਸਾਨ ਵੀਰੋ, ਜੇ ਆਪਾਂ ਹਰਿਆਣੇ ਦੀ ਤੇ ਹੋਰ ਰਾਜਾਂ ਦੀਆਂ ਮੰਡੀਆਂ ਦੀ ਗੱਲ ਕਰਦੇ ਤੇ ਉੱਥੋਂ ਦੇ ਰੇਟ ਵੀ ਇੱਕ ਵਾਰ ਤੁਸੀਂ ਸੁਣ ਲਵੋ। ਸਿਰਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਜਿਹੜਾ ਬੱਤੀ ਸੌ ਛਿਆਨਵੇਂ, ਅਠਾਰਾਂ ਸੰਤਾਲੀ ਉਨੱਤੀ ਸੌ ਪੰਦਰਾਂ, ਚੌਦਾਂ ਸੌ ਇੱਕ ਤੇਤੀ ਸੌ ਪੈਂਹਠ ਰੁਪਏ। ਬੇਰੀ ਮੰਡੀ ਦੇ ਵਿੱਚ ਗਿਆਰਾਂ ਇੱਕੀ ਜਿਹੜਾ ਚੁਤਾਲੀ ਸੌ ਤੇ ਇੱਕ ਰੁਪਇਆ। ਨਰੇਲਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਉਨਤਾਲੀ ਸੌ ਇਕਹੱਤਰ ਹੱਥ ਦੀ ਝਾੜੀ ਹੋਈ। ਸਮਾਲਖਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਉਨਤਾਲੀ ਸੌ ਇਕਵੰਜਾ। ਜੁਲਾਣਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਚੁਤਾਲੀ ਸੌ ਰੁਪਏ। ਕੈਂਥਲ ਮੰਡੀ ਦੇ ਵਿੱਚ ਅਠਾਰਾਂ ਪਚਾਸੀ ਚਾਰ ਹਜ਼ਾਰ ਤੇ ਸੱਤਰ ਰੁਪਏ। ਪਾਣੀਪਤ ਮੰਡੀ ਦੇ ਵਿੱਚ ਗਿਆਰਾਂ ਇੱਕੀ ਚੁਤਾਲੀ ਸੌ ਰੁਪਏ ਪ੍ਰਤੀ ਕੁਇੰਟਲ। ਜੇ ਕਿਸੇ ਭਰਾ ਨੇ ਕਣਕ ਵੇਚਣੀ ਹੋਵੇ ਤਾਂ ਕਣਕ ਦਾ ਜਿਹੜਾ ਰੇਟ ਇਕੱਤੀ ਸੌ ਸੱਠ ਰੁਪਏ ਦਿੱਲੀ ਦੇ ਵਿੱਚ ਚੱਲ ਰਿਹਾ। ਟੋਹਾਣਾ ਮੰਡੀ ਦੇ ਵਿੱਚ ਅਠਾਰਾਂ ਸੰਤਾਲੀ ਉਨੱਤੀ ਸੌ ਪੰਦਰਾਂ, ਚੌਦਾਂ ਸੌ ਇੱਕ ਪੈਂਤੀ ਸੌ ਪੈਂਤੀ, ਅਠਾਰਾਂ ਪਚਾਸੀ ਉਨਤਾਲੀ ਸੌ ਰੁਪਏ ਹੱਥ ਦੀ ਝਾੜੀ ਹੋਈ ਦਾ। ਰਤੀਆ ਦੇ ਵਿੱਚ ਅਠਾਰਾਂ ਸੰਤਾਲੀ ਉਨੱਤੀ ਸੌ ਗਿਆਰਾਂ, ਚੌਦਾਂ ਸੌ ਇੱਕ ਚੌਂਤੀ ਸੌ ਇਕਾਹਠ। ਇਹ ਸੀ ਕਿਸਾਨ ਵੀਰੋ ਅਠਾਰਾਂ ਨਵੰਬਰ ਜਾਣੀ ਕਿ ਕੱਲ੍ਹ ਦੇ ਰੇਟ। ਤੇ ਅੱਜ ਦੇ ਰੇਟ ਆਪਾਂ ਸ਼ਾਮ ਤੱਕ ਪਾਵਾਂਗੇ ਜੀ, ਕਿਉਂਕਿ ਸ਼ਾਮ ਤੱਕ ਜਿਹੜੀਆਂ ਸਾਰੇ ਆਪਾਂ ਨੂੰ ਮੈਸੇਜ ਆ ਜਾਂਦੇ ਆੜ੍ਹਤੀ ਵੀਰ ਵੱਲੋਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤੇ ਤੁਹਾਡੀ ਬਾਸਮਤੀ ਦਾ ਕੀ ਰੇਟ ਲੱਗਿਆ, ਪ੍ਰਤੀ ਏਕੜ ਕੀ ਝਾੜ ਆ, ਤੇ ਜਰੂਰ ਕਮੈਂਟ ਬਾਕਸ ਦੇ ਵਿੱਚ ਰੇਟ ਤੇ ਪ੍ਰਤੀ ਏਕੜ ਝਾੜ ਬਾਰੇ ਆਪਣੇ ਸੁਝਾਅ ਰੱਖਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਮਿਲਦੇ ਹਾਂ ਜੀ।